ਮੈਂ ਜੀ ਜਗਦੀਸ਼ ਕੁਮਾਰ ਜੱਗੂ, ਮੈਂ ਆਲ ਇੰਡੀਆ ਸ਼ਡਿਊਲ ਕਾਸਟ ਫੈਡਰੇਸ਼ਨ ਦਾ ਮੈਂ ਰਾਸ਼ਟਰੀ ਪ੍ਰਧਾਨ ਹਾਂ। ਅੱਜ ਅਸੀਂ ਵਿਜੇ ਕੁਮਾਰ ਜੀ ਦੇ ਗ੍ਰਹਿ ਵਿਖੇ ਅਸੀਂ ਉੱਥੇ ਪਹੁੰਚੇ ਹਾਂ। ਸਾਡੇ ਨਾਲ ਸਾਡੇ ਆਲ ਇੰਡੀਆ ਸ਼ਡਿਊਲ ਕਾਸਟ ਫੈਡਰੇਸ਼ਨ ਦੇ ਪੰਜਾਬ ਪ੍ਰਧਾਨ, ਅੰਮ੍ਰਿਤਸਰ ਜ਼ਿਲ੍ਹੇ ਦੇ ਸਾਡੇ ਚੇਅਰਮੈਨ ਤਰਸੇਮ ਸਿੰਘ ਜੀ ਤੇ ਹੋਰ ਮੇਰੇ ਵੀਰ ਸੱਜਣ ਆਏ ਨੇ, ਉਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਅੱਜ ਬੜਾ ਖੁਸ਼ੀ ਵਾਲਾ ਦਿਨ ਆ ਕਿ ਸਾਡੇ ਆਲ ਇੰਡੀਆ ਸ਼ਡਿਊਲ ਕਾਸਟ ਫੈਡਰੇਸ਼ਨ ਨੂੰ ਜਿਹੜਾ ਕਿ ਬੜਾ ਵੱਡਾ ਹੁੰਗਾਰਾ ਮਿਲਿਆ ਸ਼ਹਿਰ ਦੇ ਵਿੱਚੋਂ। ਉਹਦੇ ਨਾਲ ਨਾਲ ਮੈਂ ਜਿਹੜੇ ਮੇਰੇ ਵੀਰ, ਜਿਹੜੇ ਮੇਰੇ ਭਰਾ ਨੇ, ਛੋਟੇ ਮੇਰੇ ਬੱਚੇ ਨੇ, ਉਹਨਾਂ ਨੂੰ ਅਸੀਂ ਅਹੁਦਾ ਦੇਣ ਜਾ ਰਹੇ ਹਾਂ ਅੱਜ। ਬੜੀ ਖੁਸ਼ੀ ਵਾਲੀ ਗੱਲ ਆ ਕਿ ਸਾਡੇ ਜਿਹੜੇ ਵਿਜੇ ਕੁਮਾਰ ਜੀ, ਸਾਡੇ ਜਿਹੜੇ ਵਿਜੇ ਕੁਮਾਰ ਜੀ ਭੱਟੀ, ਵਿਜੇ ਕੁਮਾਰ ਜੀ ਭੱਟੀ, ਇਹਨਾਂ ਨੂੰ ਅਸੀਂ ਪੰਜਾਬ ਦਾ ਯੂਥ ਵਿੰਗ ਦਾ ਪ੍ਰਧਾਨ ਬਣਾਉਣ ਜਾ ਰਹੇ ਹਾਂ ਤੇ ਉਹਨਾਂ ਦੇ ਨਾਲ ਨਾਲ ਸਾਹਿਲ ਮੱਟੂ ਜੀ, ਉਹਨਾਂ ਨੂੰ ਅੰਮ੍ਰਿਤਸਰ ਜ਼ਿਲ੍ਹੇ ਦਾ ਯੂਥ ਵਿੰਗ ਦਾ ਪ੍ਰਧਾਨ ਬਣਾਇਆ ਵਾ। ਤੇ ਮੈਂ ਤੇ ਇਹੋ ਹੀ ਕਿ ਮੈਨੂੰ ਇਹਨਾਂ ਤੇ ਬਹੁਤ ਆਸ ਆ, ਕਿਉਂਕਿ ਨੌਜਵਾਨ ਹੈ ਤੇ ਨੌਜਵਾਨ ਹਮੇਸ਼ਾ ਹੀ ਜਿਹੜਾ ਯੂਥ ਹੁੰਦਾ ਵਾ, ਉਹ ਹਮੇਸ਼ਾ ਹੀ ਅੱਗੇ ਵੱਧ ਕੇ ਕੰਮ ਕਰਦਾ ਹੈ। ਤੇ ਮੈਨੂੰ ਇਹਨਾਂ ਤੇ ਬੜੀ ਆਸ ਆ ਕਿ ਇਹ ਵੀ ਯੂਥ, ਸਾਰੇ ਯੂਥ ਨੂੰ ਲੈ ਕੇ ਅੱਗੇ ਚੱਲਣਗੇ, ਵਧੀਆ ਵਧੀਆ ਕੰਮ ਕਰਨਗੇ, ਸਮਾਜ ਦਾ ਕੰਮ ਕਰਨ, ਕਿਉਂਕਿ ਇਹ ਯੂਥ ਦੇ ਨਾਲ ਹੀ ਸਮਾਜ ਆ, ਕਿਉਂਕਿ ਸਮਾਜ ਜੇ ਅਗਰ ਅੱਗੇ ਵੱਧਦਾ ਤੇ ਉਹ ਯੂਥ ਦੇ ਸਿਰ ਤੇ ਹੀ ਵੱਧਦਾ ਵਾ, ਕਿਉਂਕਿ ਯੂਥ ਹੀ ਸਾਰਾ ਕੁਝ ਜਿਹੜਾ ਕੰਮ ਕਰਦਾ, ਉਹੀ ਕਰਦੇ ਨੇ। ਤੇ ਮੈਂ ਤੇ ਸਾਰੇ ਵੀਰਾਂ ਨੂੰ ਇਹੋ ਬੇਨਤੀ ਕਰਦਾ ਵਾਂ ਕਿ ਵੱਧ ਤੋਂ ਵੱਧ ਆਲ ਇੰਡੀਆ ਸ਼ਡਿਊਲ ਕਾਸਟ ਫੈਡਰੇਸ਼ਨ ਦੇ ਨਾਲ ਜੁੜੋ, ਕਿਉਂਕਿ ਅਸੀਂ ਹਮੇਸ਼ਾ ਹੀ, ਸਾਡੀ ਫੈਡਰੇਸ਼ਨ ਨੇ ਹਮੇਸ਼ਾ ਹੀ ਸਮਾਜ ਦਾ ਕੰਮ ਕੀਤਾ ਵਾ, ਸਮਾਜ ਨੂੰ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਆ। ਅਸੀਂ ਕੋਈ ਵੀ ਮਸਲੇ ਆ ਜਿਹੜੇ ਸਮਾਜ ਦੇ ਹੱਕ ਦੀ ਖਾਤਰ ਅਸੀਂ ਚੁੱਕਦੇ ਰਹਿੰਦੇ ਆ, ਤੇ ਉਹਦੇ ਵਿੱਚ ਨਾ ਹੀ ਸਾਡੀ ਫੈਡਰੇਸ਼ਨ ਨੇ ਅੱਜ ਤੱਕ ਨਾ ਹੀ ਕਿਸੇ ਨਾਲ ਕਦੀ ਸੌਦਾ ਕੀਤਾ ਹੈ ਤੇ ਨਾ ਹੀ ਸਾਡੇ ਵਿੱਚੋਂ ਕੋਈ ਕਰਦਾ ਵਾ, ਕਿਉਂਕਿ ਕਈ ਕਈ ਹੋਰ ਵੀ ਜਿਹੜੀਆਂ ਸੰਸਥਾਵਾਂ ਬਣੀਆਂ ਵਾ, ਉਹ ਹਰ ਕੋਈ ਸੰਸਥਾਵਾਂ ਹਰ ਕਿਸੇ ਬੰਦੇ ਨਾਲ ਕਦੇ ਸੌਦਾ ਵੀ ਕਰ ਲੈਂਦੀਆਂ, ਮਗਰ ਲੇਕਿਨ ਸਾਡਾ ਜਿਹੜਾ ਟੀਚਾ ਵਾ, ਉਹ ਸਮਾਜ ਨੂੰ ਅੱਗੇ ਲੈ ਕੇ ਜਾਣ ਦਾ, ਕਿਉਂਕਿ ਇਹ ਇਸ ਕਰਕੇ ਅਸੀਂ ਇਹ ਕੰਮ ਨਹੀਂ ਗਲਤ ਕਰਦੇ, ਕਿਉਂਕਿ ਇਹ ਬਾਬਾ ਸਾਹਿਬ ਜੀ ਨੇ, ਅੰਬੇਡਕਰ ਸਾਹਿਬ ਜੀ ਨੇ ਖੁਦ ਇਹ ਸੰਸਥਾ ਬਣਾਈ ਹੋਈ ਆ। ਇਹਨੂੰ ਨਾ ਤੇ ਕੋਈ ਚੈਲੰਜ ਕਰ ਸਕਦਾ, ਕਿਉਂਕਿ 1942 ਦੇ ਵਿੱਚ ਡਾਕਟਰ BR Ambedkar Sahib ji ਨੇ ਇਹ ਜਿਹੜੀ ਸੰਸਥਾ ਬਣਾਈ ਆ ਤੇ ਅਸੀਂ ਉਹਨਾਂ ਨੂੰ ਡੈਡੀਕੇਟ ਕਰਕੇ, ਸਮਰਪਿਤ ਕਰਕੇ ਉਹਨਾਂ ਦੀ ਇਹ ਸੰਸਥਾ ਹੀ ਚਲਾ ਰਹੇ ਆ। ਤੇ ਉਹਨਾਂ ਦੇ ਜਿਹੜੇ ਵੀ ਸੁਪਨੇ ਅਸੀਂ ਆ, ਉਹਨਾਂ ਦੇ ਜਿਹੜੇ ਰਹਿ ਗਏ, ਅਧੂਰੇ ਰਹਿ ਗਏ ਨੇ, ਉਹ ਅਸੀਂ ਪੂਰੇ ਕਰਨ ਦੀ ਕੋਸ਼ਿਸ਼ ਕਰਦੇ ਪਏ ਆ, ਕਿਉਂਕਿ ਅਸੀਂ ਕਰ ਤੇ ਨਹੀਂ ਸਕਦੇ, ਉਹਨਾਂ ਵਰਗੇ ਬਣ ਨਹੀਂ ਸਕਦੇ, ਮਗਰ ਲੇਕਿਨ ਉਹਨਾਂ ਦੇ ਦੱਸੇ ਹੋਏ ਰਾਹ ਤੇ ਹੀ ਚੱਲ ਸਕਦੇ।
ਹਾਂਜੀ, ਦਵਾਂਗੇ ਜੀ, ਦਵਾਂਗੇ, ਕਿਉਂ ਨਹੀਂ। ਅਸੀਂ ਇਹਨਾਂ ਨੂੰ, ਇਹ ਜਿਹੜੇ ਵੀ ਸਾਡੇ ਅਹੁਦੇਦਾਰ ਆ, ਉਹ ਡਾਕਟਰ BR Ambedkar ਦੇ ਸਿਧਾਂਤਾਂ ਤੇ ਹੀ ਚੱਲਣਗੇ, ਕਿਉਂਕਿ ਉਹਨਾਂ ਦਾ ਕੰਮ ਹਮੇਸ਼ਾ ਹੀ, ਡਾਕਟਰ BR Ambedkar Sahib ji ਨੇ ਸਾਨੂੰ ਸਮਾਜ ਨੂੰ, ਸਮਾਜ ਵਾਸਤੇ ਇੰਨਾ ਕੁਝ ਕੀਤਾ। ਸਾਨੂੰ ਪੀਣ ਵਾਲਾ ਪਾਣੀ ਨਹੀਂ ਸੀ ਮਿਲਦਾ, ਉਹਨਾਂ ਨੇ ਪਾਣੀ ਪੀਣ ਦਾ ਹੱਕ ਦਵਾਇਆ। ਸਾਨੂੰ ਜਿਹੜੀਆਂ ਸਾਡੀਆਂ ਔਰਤਾਂ ਨੂੰ ਹੱਕ ਦਵਾਇਆ ਇੱਕੋ ਜਿਹਾ। ਉਹ ਇਹ ਨਹੀਂ ਕਿ ਐਸਸੀਆਂ ਵਾਸਤੇ ਉਹਨਾਂ ਨੇ ਕੰਮ ਕੀਤਾ, ਉਹਨਾਂ ਨੇ ਸਾਰੇ ਸਮਾਜ ਵਾਸਤੇ, ਚਾਹੇ ਉਹ ਹਿੰਦੂ ਆ, ਸਿੱਖ ਆ, ਚਾਹੇ ਕੋਈ ਵੀ ਆ, ਕਿਸੇ ਵੀ ਬਰਾਦਰੀ ਦਾ, ਉਹਨਾਂ ਨੇ ਸਾਰਿਆਂ ਨੂੰ ਹੱਕ ਬਰਾਬਰ ਦਾ ਦਿੱਤਾ ਵਾ, ਕਿਉਂਕਿ ਇਹੋ ਹੀ ਡਾਕਟਰ BR Ambedkar ਜੀ ਦਾ ਜਿਹੜਾ ਸੰਵਿਧਾਨ ਹੈ, ਉਸ ਦੇ ਵਿੱਚ ਸਾਰਿਆਂ ਨੂੰ ਹੱਕ ਦਿੱਤਾ ਹੋਇਆ। ਕਿ ਹਰ ਹਰ ਮਹਾਦੇਵ।
ਸਭ ਤੋਂ ਪਹਿਲਾਂ ਜੀ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਦਾਸ ਗੁਰਦਿਆਲ ਸਿੰਘ ਕਲਿਆਣ, ਆਲ ਇੰਡੀਆ ਸ਼ਡਿਊਲ ਕਾਸਟ ਫੈਡਰੇਸ਼ਨ ਪੰਜਾਬ ਦਾ ਸੇਵਾਦਾਰ। ਅੱਜ ਬੜਾ ਖੁਸ਼ੀ ਦਾ ਦਿਹਾੜਾ ਵਾ ਕਿ ਸਾਡੇ ਵੀ ਆਲ ਇੰਡੀਆ ਸ਼ਡਿਊਲ ਕਾਸਟ ਫੈਡਰੇਸ਼ਨ ਦੇ ਪਰਿਵਾਰ ਦੇ ਵਿੱਚ ਵਾਧਾ ਹੋਇਆ। ਸਾਡੇ ਯੂਥ ਦੇ ਪੰਜਾਬ ਦੇ ਪ੍ਰਧਾਨ ਵਿਜੇ ਜੀ, ਹੋਰ ਵੀਰ ਨੂੰ ਜ਼ਿਲ੍ਹੇ ਦਾ ਲਾਇਆ ਵਾ। ਜਿਹੜੀਆਂ ਗੱਲਾਂ ਪ੍ਰਧਾਨ ਸਾਹਿਬ ਨੇ ਦੱਸੀਆਂ ਕਿ ਬਾਬਾ ਸਾਹਿਬ ਦਾ ਜਿਹੜਾ ਸੁਪਨਾ ਸੀ, ਉਹਨਾਂ ਇੱਕ ਵਧੀਆ ਗੁਲਦਸਤਾ ਜਿਹੜਾ ਸਜਾਇਆ, ਵਧੀਆ ਬਗੀਚਾ ਬਣਾਇਆ, ਉਹਦੇ ਸਭ ਨੂੰ, ਜਿੰਨੀਆਂ ਕਮਿਊਨਿਟੀਆਂ ਸੀ, ਸਭ ਨੂੰ ਅਧਿਕਾਰ ਦਿੱਤੇ ਬਰਾਬਰ ਦੇ। ਲੇਕਿਨ ਸਾਡੇ ਪਰਿਵਾਰਾਂ ਨੂੰ ਕਹਿੰਦੇ ਮੈਨੂੰ ਕੋਈ ਅੱਜ ਝਿਜਕ ਝਾੜ ਨਹੀਂ ਆ ਗਈ ਕਿ ਅੱਜ ਤੋਂ ਕੋਈ 25 ਸਾਲ ਪਹਿਲਾਂ ਚੱਲ ਜਾਓ ਤਾਂ ਬਹੁਤ ਬੁਰੇ ਹਾਲ ਸੀ ਜੋ ਸਾਡੇ ਕੋਲ ਕਰਵਾਉਂਦੇ ਸੀ। ਲੇਕਿਨ BP Singh ਦੀ ਸਰਕਾਰ ਦੇ ਟਾਈਮ ਮਾਨਯੋਗ ਰਾਮਵਿਲਾਸ ਪਾਸਵਾਨ ਜੀ ਜਿਹੜੇ ਮੰਤਰੀ ਸੀਗੇ, ਉਸ ਸਮੇਂ ਉਹਨਾਂ ਨੇ ਸਾਡੀ ਮੰਡਲ ਰਿਪੋਰਟ ਲਾਗੂ ਕੀਤੀ ਤੇ ਜਿਸ ਦੇ ਨਾਲ ਅੱਜ ਸਾਨੂੰ ਬਰਾਬਰਤਾ ਤੇ ਸਹੀ ਮਾਇਨੇ ਅਧਿਕਾਰ ਮਿਲੇ। ਉਦੋਂ ਭਾਵੇਂ ਮਨੂਵਾਦੀ ਸੋਚ ਵਾਲਿਆਂ ਨੇ ਬੜੇ ਆਪਣੇ ਯਤਨ ਕੀਤੇ, ਧਰਨੇ ਪ੍ਰਦਰਸ਼ਨ, ਦੰਗੇ ਕਰਾਏ, ਲੇਕਿਨ ਬਾਬਾ ਸਾਹਿਬ ਦੀ ਸੋਚ ਸੀ, ਉਹਨਾਂ ਦੇ ਲਿਖਤ ਸੀ, ਉਹਨਾਂ ਸੰਵਿਧਾਨ ਦੇ ਮੁਤਾਬਕ। ਬਾਬਾ ਸਾਹਿਬ ਕਹਿੰਦੇ, ਜਿੱਥੋਂ ਤੱਕ ਮੈਂ ਤੁਹਾਨੂੰ ਪਹੁੰਚਾਤਾ, ਜੇ ਇੱਥੋਂ ਗਾਂਹ ਨਾ ਮੈਨੂੰ ਲੈ ਕੇ ਜਾ ਸਕੋ ਤੇ ਪਿਸ਼ਾਬ ਨਾ ਕਰਿਓ। ਮੇਰੀ ਆਪ ਸਭ ਭਰਾਵਾਂ ਨੂੰ ਬੇਨਤੀ ਹੈਗੀ ਕਿ ਬਾਬਾ ਸਾਹਿਬ ਦੇ ਸੁਪਨਿਆਂ ਨੂੰ ਕਿਤੇ ਠੇਸ ਨਾ ਪਹੁੰਚਾਇਓ, ਕੋਸ਼ਟ ਕਰੋ, ਆਪਣੇ ਸਮਾਜ ਨੂੰ ਜਾਗਰਤ ਕਰੋ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਵਿੱਦਿਆ ਦਿਓ। ਵਿੱਦਿਆ ਜੇ ਅਸੀਂ ਬੱਚਿਆਂ ਨੂੰ ਦੇ ਲਈ ਤੇ ਸੰਵਿਧਾਨ ਦੀ ਜਾਣਕਾਰੀ ਉਹਨਾਂ ਨੂੰ ਆਟੋਮੈਟਿਕਲੀ ਹੋ ਜਾਣੀ ਹੈ। ਤੇ ਉਹ ਸੰਵਿਧਾਨ ਬਾਰੇ ਉਹਨਾਂ ਨੂੰ ਜਾਣਕਾਰੀ ਹੋ ਗਈ, ਆਪਣੇ ਹੱਕਾਂ ਦੀ ਰੱਖਿਆ ਕਿਸ ਤਰ੍ਹਾਂ ਕਰਨੀ ਹੈ, ਆਪਣੇ ਹੱਕਾਂ ਦਾ ਇਸਤੇਮਾਲ ਕਿਸ ਤਰ੍ਹਾਂ ਕਰਨਾ, ਕਿਸ ਤਰ੍ਹਾਂ ਅਸੀਂ ਆਪਣੀਆਂ ਪੋਸਟਾਂ ਲੈਣੀਆਂ ਵਾ, ਰਿਜ਼ਰਵੇਸ਼ਨਾਂ ਲੈਣੀਆਂ, ਇਹ ਸਾਰੇ ਬਾਰੇ ਅਸੀਂ ਆਪ ਤੇ ਜਾਣੂ ਕਰਾਉਣੇ ਆਪਣੇ ਬੱਚਿਆਂ ਨੂੰ। ਲੇਕਿਨ ਜਦੋਂ ਸਿੱਖਿਅਤ ਹੋ ਜਾਂਦੇ ਤਾਂ ਉਹ ਅਗਾਂਹ ਹੋਰ ਬੱਚਿਆਂ ਨੂੰ ਇਹ ਸਿੱਖਿਆ ਦੇਣ ਦੇ ਲਾਭ ਪਾਤਰ ਹੋ ਜਾਂਦੇ, ਅਧਿਕਾਰੀ ਹੋ ਜਾਂਦੇ ਹੈਗੇ। ਇਹੀ ਮੇਰੀ ਬੇਨਤੀ ਹੈਗੀ ਕਿ ਵੱਧ ਚੜ੍ਹ ਕੇ ਸਿੱਖਿਅਤ ਕਰੋ ਆਪਣੇ ਬੱਚਿਆਂ ਨੂੰ। ਸਿੱਖਿਆ ਆ ਤੇ ਸਭ ਕੁਝ ਆ, ਜੇ ਸਿੱਖਿਆ ਨਹੀਂ ਤੇ ਕੁਝ ਵੀ ਨਹੀਂ ਹੈਗੀ।
ਤੇ ਸਾਰੇ ਵੱਧ ਚੜ੍ਹ ਕੇ ਆਲ ਇੰਡੀਆ ਸ਼ਡਿਊਲ ਕਾਸਟ ਫੈਡਰੇਸ਼ਨ ਦਾ ਸਹਿਯੋਗ ਕਰੋ ਕਿ ਆਪਣੇ ਸਮਾਜ ਨੂੰ ਚੰਗੀ ਸਿੱਖਿਆ ਤੇ ਚੰਗੇ ਅਧਿਕਾਰ ਦਵਾ ਸਕੀਏ। ਜਿਸ ਤਰ੍ਹਾਂ ਸਾਡੇ ਗੁਰੂ ਪੀਰਾਂ ਦੇ ਗੁਰਪੁਰਬ ਆਉਂਦੇ ਹੈਗੇ, ਤਕਰੀਬਨ ਬਹੁਤ ਸਾਰੀਆਂ ਛੁੱਟੀਆਂ ਲਾਗੂ ਕੀਤੀਆਂ ਗਜ਼ਟਿਡ। ਹੁਣ ਪਿੱਛੇ ਜਿਹੇ ਅਸੀਂ ਬਾਬਾ ਮੇਜਰ ਸਿੰਘ ਸੋਢੀ ਜੀ ਨੇ ਵੀ ਮਸਲਾ ਚੁੱਕਿਆ ਬਾਬਾ ਜੀਵਨ ਸਿੰਘ ਜੀ ਦਾ ਕਿ ਉਹਨਾਂ ਦਾ ਜਨਮ ਦਿਹਾੜਾ ਆ ਰਿਹਾ ਵਾਗਾ, ਉਹਦੀ ਛੁੱਟੀ ਲਾਗੂ ਕੀਤੀ ਹੈ, ਲੇਕਿਨ ਅਜੇ ਤੱਕ ਪੰਜਾਬ ਸਰਕਾਰ ਨੇ ਨਹੀਂ। ਪ੍ਰਧਾਨ ਜੀ ਜਗਦੀਸ਼ ਕੁਮਾਰ ਜੱਗੂ ਜੀ, ਅਸੀਂ ਵੀ ਆਲ ਇੰਡੀਆ ਸ਼ਡਿਊਲ ਕਾਸਟ ਫੈਡਰੇਸ਼ਨ ਵੱਲੋਂ ਡੀਸੀ ਸਾਹਿਬ ਦੇ ਥਰੂ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਇੱਕ ਭੇਜਿਆ ਸੀਗਾ ਕਿ ਜਲਦ ਤੋਂ ਜਲਦ ਬਾਬਾ ਜੀ ਦੇ ਜਨਮ ਦਿਹਾੜੇ ਦੀ ਛੁੱਟੀ ਲਾਗੂ ਕੀਤੀ ਜਾਵੇ, ਜੋ ਕਿ ਸਾਰੇ ਹੀ ਸਰਕਾਰੀ ਅਦਾਰੇ ਬੰਦ ਰਹਿਣ ਤੇ ਹਰ ਇੱਕ ਇਨਸਾਨ ਕਿਸੇ ਧਾਰਮਿਕ ਸਥਾਨ ਤੇ ਜਾ ਸਕਦਾ, ਚਾਵਾਂ ਨਾਲ ਉਹ ਗੁਰਪੁਰਬ ਮਨਾ ਸਕਦੇ ਹੈਗੇ। ਬਿਲਕੁਲ ਜੀ ਕਰਦੇ ਆ, ਜਿੱਥੇ ਸਮਾਜ ਦੀ ਗੱਲ ਹੈਗੀ ਉੱਥੇ ਅਸੀਂ ਹਰ ਪਾਸੇ ਹੀ ਨਾਲ ਆਂਗੇ। ਉਹ ਸਾਡੇ ਵਿਚਾਰਕ ਮਤਭੇਦ ਕਿਸੇ ਨਾਲ ਇੱਕ ਦੂਜੇ ਨਾਲ ਹੋਦੇ ਆ, ਪਰ ਮਨਭੇਦ ਕਿਸੇ ਨਾਲ ਨਹੀਂ ਸਾਡਾ। ਸਮਾਜ ਦੇ ਨਾਲ ਹੈ, ਰਾਤ ਦਿਨ ਨਾਲ ਚਟਾਨ ਦੀ ਤਰ੍ਹਾਂ ਨਾਲ ਆਂਗੇ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਭੀਮ ਜੀ, ਮੈਂ ਅਕਸ਼ੇ ਭੱਟੀ, ਧੂਨਾ ਸਾਹਿਬ ਟਰਸਟ ਤੋਂ ਜ਼ਿਲ੍ਹਾ ਪ੍ਰਧਾਨ। ਜਿੱਦਾਂ ਕਿ ਮੇਰੇ ਵੱਡੇ ਭਾਜੀ ਵਿਜੇ ਭੱਟੀ ਜੀ ਆਲ ਇੰਡੀਆ ਸ਼ਡਿਊਲ ਕਾਸਟ ਦੇ ਪ੍ਰਧਾਨ ਲਗਾਏ ਗਏ ਆ, ਯੂਥ ਪ੍ਰਧਾਨ, ਔਰ ਮੇਰੇ ਵੱਡੇ ਭਾਈ ਸਾਹਿਲ ਮੱਟੂ ਜੀ, ਇਹਨਾਂ ਨੂੰ ਜ਼ਿਲ੍ਹੇ ਦਾ ਅਹੁਦਾ ਦਿੱਤਾ ਗਿਆ ਆ ਜਗਦੀਸ਼ ਕੁਮਾਰ ਜੱਗੂ ਵੱਲੋਂ। ਮੈਂ ਆਸ ਕਰਦਾ ਹਾਂ ਆਪਣੇ ਵੱਡੇ ਭਰਾਵਾਂ ਤੋਂ ਕਿ ਵੱਧ ਚੜ੍ਹ ਕੇ ਕੰਮ ਕਰਨ ਔਰ ਵੱਧ ਚੜ੍ਹ ਕੇ ਆਪਣੇ ਸਮਾਜ ਨੂੰ ਅੱਗੇ ਲੈ ਕੇ ਜਾਣ। ਜੈ ਵਾਲਮੀਕੀ, ਜੈ ਭੀਮ।
ਮੇਰਾ ਨਾਮ ਵਿਜੇ ਕੁਮਾਰ ਭੱਟੀ ਹੈ ਜੀ। ਜੈ ਭੀਮ, ਜੈ ਭਾਰਤ। ਤੋ ਅੱਜ ਕੀ ਜੋ ਕਿ ਮੇਰੇ ਵੱਡੇ ਭਾਈ ਸਾਹਿਬ ਜਗਦੀਸ਼ ਕੁਮਾਰ ਜੱਗੂ ਜੀ ਮੈਨੂੰ ਪੰਜਾਬ ਦਾ ਅਹੁਦਾ ਦੇ ਰਹੇ ਆ ਤੇ ਮੈਂ ਬਹੁਤ ਧੰਨਵਾਦ ਹੈ ਉਹਨਾਂ ਦਾ, ਉਹਨਾਂ ਦੀ ਸਾਰੀ ਟੀਮ ਵੱਲੋਂ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ, ਉਹਨਾਂ ਨੇ ਮੈਨੂੰ ਇਸ ਮੌਕੇ ਵਾਸਤੇ ਚੁਣਿਆ ਵਾ। ਤੇ ਜੋ ਵੀ ਆ ਮਤਲਬ ਮੈਂ ਵੱਧ ਤੋਂ ਵੱਧ ਵੱਧ ਚੜ੍ਹ ਕੇ ਆਪਣੇ ਨੂੰ ਨਿਭਾਉਣ ਦੀ ਕੋਸ਼ਿਸ਼ ਕਰਾਂਗੇ, ਜਿੰਨਾ ਵੀ ਹੋ ਸਕੇ ਉਸ ਤੋਂ ਵੱਧ ਤੋਂ ਵੱਧ ਨਿਭਾਵਾਂਗੇ।
ਹਾਂਜੀ ਭਾਈ, ਆਪਣਾ ਨਾਮ ਦੱਸੋ।
ਮੈਂ ਜੀ ਸਾਹਿਲ ਮੱਟੂ ਜੀ, ਔਰ ਮੈਂ ਜਗਦੀਸ਼ ਕੁਮਾਰ ਜੱਗੂ ਜੀ ਵੱਲੋਂ ਜਿਹੜਾ ਇਹਨਾਂ ਨੇ ਮੈਨੂੰ ਅਹੁਦਾ ਦਿੱਤਾ ਵਾ, ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਦਾ, ਔਰ ਮੈਂ ਇਹਨਾਂ ਦੀਆਂ ਸਾਰੇ ਹੁਕਮਾਂ ਦਾ ਪਾਲਣ ਕਰਾਂਗਾ ਔਰ ਇਹਨਾਂ ਦੀ ਸੇਵਾ ਦਾ ਆਦਰ ਕਰਦਾ ਵਾਂ ਔਰ ਮੈਂ ਖਰਾ ਉਤਰਾਂਗਾ।